ਖੁੰਡਾ ਸਾਹਿਬ ਮੈਨੂੰ ਕਾਫੀ ਦਿਨ ਤੋਂ ਕਹਿ ਰਹੇ ਸੀ ਵੀ ਆਪਾਂ ਮੋਹਾਲੀ ਪ੍ਰੋਗਰਾਮ ਰੱਖਣਾ। ਮੈਂ ਕੁਛ ਇਹਨਾਂ ਨੂੰ ਕਹਿੰਦਾ ਆ ਰਿਹਾ ਸੀ ਵੀ ਥੋੜ੍ਹਾ ਜਿਹਾ ਅੱਗੇ ਪਾ ਲਓ, ਅੱਗੇ ਪਾ ਲਓ। ਇਹ ਕਹਿੰਦੇ ਵੀ ਨਹੀਂ, ਹੁਣ ਆਪਾਂ ਅੱਗੇ ਨਹੀਂ ਪਾਉਣਾ, ਇਹ ਡੇਟ ਪੱਕੀ ਫਿਕਸ। ਸੋ ਮੈਂ ਔਰ ਮੇਰੇ ਸਾਥੀ ਸਰਦਾਰ ਸ਼ਮਸ਼ੇਰ ਸਿੰਘ ਜੀ ਬੈਠੇ ਨੇ, ਅਸੀਂ ਦੋਏ ਬੰਦੇ ਪਟਿਆਲੇ ਤੋਂ ਆਏ ਹਾਂ। ਹੋ ਸਕਦਾ ਅਸੀਂ ਜੇ ਜ਼ਿਆਦਾ ਸੁਨੇਹੇ ਲਾਉਂਦੇ, ਅਸੀਂ ਜ਼ਿਆਦਾ ਵੀ ਆ ਸਕਦੇ ਸੀਗੇ। ਚਲੋ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਦੋਂ ਕੋਈ ਪ੍ਰੋਗਰਾਮ ਹੋਇਆ ਕਰੂ, ਕਿਤੇ ਕੋਈ ਪ੍ਰੋਗਰਾਮ ਲਿਖਣਾ, ਅਸੀਂ ਪਟਿਆਲੇ ਵੱਲੋਂ ਪਹਿਲਾਂ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ ਤੇ ਹੁਣ ਵੀ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਸਿੰਘ ਚੰਦੜ ਵਰਗੇ ਜਾਂ ਮਲਾਗਰ ਸਿੰਘ ਵਰਗੇ, ਗੱਜਨ ਮੂਨ ਵਰਗੇ ਵੀ ਸਵਰਨ ਸਿੰਘ ਕਲਿਆਣ ਨੂੰ ਅਸੀਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਰ ਨਹੀਂ ਰੱਖਣ ਦੇਵਾਂਗੇ। ਅਸੀਂ ਕੁਝ ਪੰਜ ਸੱਤ ਸਾਥੀ ਸੀਗੇ, ਮੈਂ ਕਿਹਾ ਵੀ ਤੁਸੀਂ ਯਾਰ ਪੈਰ ਦੀ ਗੱਲ ਕਰਦੇ ਹੋ, ਉਹਨੂੰ ਝਾਂਜਰਾਂ ਪਾ ਕੇ ਨਚਾ ਦੂੰਗਾ, ਤੁਸੀਂ ਪਟਿਆਲੇ 'ਚ ਕੀ ਗੱਲ ਕਰਦੇ ਹੋ? ਅਸੀਂ ਅਸੀਂ ਆਪਣੇ ਵਾਲੇ ਸਮਾਜ ਨੂੰ ਇਕੱਠਾ ਕੀਤਾ, ਜਿਹੜੇ ਅਧਿਆਪਕ ਲੱਗੇ ਹੋਏ ਸੀਗੇ, ਔਰ ਬਲ ਸਵਰਨ ਸਿੰਘ ਕਲਿਆਣ ਲਗਾਤਾਰ ਫਿਰ ਮੇਰੇ ਕੋਲੇ ਆਉਣਾ, ਉਹਨੇ ਮੇਰੇ ਕੋਲ ਹੀ ਰਹਿਣਾ ਆ ਕੇ। ਬੀਐਡ ਵੀ ਕੀਤੀ ਉਹਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਤਾਂ ਜਿੰਨੇ ਦਿਨ ਰਿਹਾ ਉਹ ਮੇਰੇ ਘਰ ਰਿਹਾ। ਪਰ ਉਹ ਬੰਦੇ ਜਿਹੜੇ ਕਹਿੰਦੇ ਸੀ ਅਸੀਂ ਸਵਰਨ ਸਿੰਘ ਕਲਿਆਣ ਨੂੰ ਨਹੀਂ ਵੜਨ ਦਿੰਦੇ, ਤੇ ਅਸੀਂ ਉਹਨਾਂ ਨੂੰ ਪੂਰੇ ਜ਼ਿਲ੍ਹੇ ਦੇ ਵਿੱਚ ਘੁਮਾਉਂਦੇ ਸੀਗੇ ਵੀ ਰੋਕੋ, ਕਿਹੜਾ ਰੋਕਦਾ। ਡਰਾਉਣ ਵਾਲੀ ਸਾਨੂੰ ਕੋਸ਼ਿਸ਼ ਨਾ ਕਰਿਓ, ਨਾ ਡਰੀਏ ਨਾ ਕਿਸੇ ਨੂੰ ਡਰਾਈਏ, ਪਰ ਜਿੱਥੇ ਬੰਦਾ ਸਾਨੂੰ ਚੈਲੰਜ ਕਰੂਗਾ, ਪਰ ਉੱਥੇ ਜ਼ਰੂਰ ਉਸ ਬੰਦੇ ਨੂੰ ਜਵਾਬ ਦੇਵਾਂਗੇ। ਕਰਨ ਰਾਜ ਦੀ ਗੱਲ ਕਰ ਰਹੇ ਸੀਗੇ। ਕਰਨ ਰਾਜ ਬਹੁਤ ਵਧੀਆ ਫਾਊਂਡਰ ਆ, ਸੂਝਵਾਨ ਆ।
ਜਦੋਂ ਆਪਾਂ ਚੰਡੀਗੜ੍ਹ ਆਉਂਦੇ ਆ ਪਨੀਤ ਜੀ, ਤੁਸੀਂ ਸਾਨੂੰ ਇੱਥੇ ਬੈਠਣ ਦਾ ਪ੍ਰਬੰਧ ਕਰ ਦਿੰਦੇ ਜੇ ਤੇ ਸਾਨੂੰ ਇਹ ਇਹ ਸਾਡੇ ਵਾਸਤੇ ਬੜੀ ਵਧੀਆ ਗੱਲ ਹੈ ਕਿ ਪਹਿਲਾਂ ਤਾਂ ਅਸੀਂ ਇਹ ਸੋਚਦੇ ਰਹਿੰਦੇ ਸੀਗੇ ਵੀ ਚੰਡੀਗੜ੍ਹ ਮੀਟਿੰਗ ਕਰਨੀ ਹੈ ਤੇ ਫਿਰ ਉੱਥੇ ਬੈਠਣਾ ਕਿੱਥੇ ਹੈ। ਇਹ ਸਾਡੀ ਇੱਕ ਵੱਡੀ ਸਮੱਸਿਆ ਹੁੰਦੀ, ਪਰ ਇੱਕ ਐਸਾ ਸਥਾਨ ਬਣਾ ਦਿੱਤਾ ਵੀ ਸੌ ਪੰਜਾਹ ਜਿੰਨੇ ਵੀ ਸਾਥੀ ਚਾਹਣ ਇੱਥੇ ਵਧੀਆ ਢੰਗ ਦੇ ਨਾਲ ਮੀਟਿੰਗ ਕਰ ਸਕਦੇ ਨੇ ਤੇ ਕਰ ਸਕਦੇ। ਤੇ ਇਸ ਸਥਾਨ ਨੂੰ ਬਣਾਉਣ ਦੇ ਵਿੱਚ ਜਿੰਨਾ ਪਨੀਤ ਜੀ, ਤੁਹਾਡੇ ਫਾਦਰ ਸਾਹਿਬ ਤੇ ਉਹਨਾਂ ਦੀ ਜਿਹੜੀ ਟੀਮ ਸੀਗੀ, ਮੇਰੇ ਖਿਆਲ ਉਹਨਾਂ ਦਾ ਯੋਗਦਾਨ ਜਿੰਨਾ ਹੈ ਤੇ ਉਹਨੂੰ ਸਾਰੀ ਜਿਹੜੀ ਸਮੁੱਚੇ ਪੰਜਾਬ 'ਚ ਵਸਦਾ ਜਿਹੜਾ ਭਾਈਚਾਰਾ ਤੇ ਉਹ ਤੇ ਮੈਨੂੰ ਲੱਗਦਾ ਵੀ ਉਹ ਇਸ ਦਾ ਦੇਣ ਨਹੀਂ ਦੇ ਸਕਦਾ ਕਿ ਇਸ ਜਿਹੇ ਸਥਾਨ ਤੇ, ਪ੍ਰਾਈਮ ਸਥਾਨ ਦੇ ਉੱਤੇ ਐਸੀ ਜਗ੍ਹਾ ਦਾ ਹੋਣਾ ਤੇ ਜਗ੍ਹਾ ਦਾ ਹੋਣਾ ਹੀ ਨਹੀਂ, ਉਸ ਨੂੰ ਮੇਨਟੇਨ ਕਰਕੇ ਰੱਖਣਾ, ਇਹ ਦੂਸਰੀ ਗੱਲ। ਉਹ ਤੁਸੀਂ ਤੁਹਾਡੀ ਟੀਮ ਜਿਹੜੀ ਹੈ ਗੁਰਦੁਆਰਾ ਸਾਹਿਬ ਵਾਲੀ ਵਧੀਆ ਢੰਗ ਨਾਲ ਕਰ ਰਹੇ ਜੇ, ਸੋ ਇਹਦੇ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ ਤੇ ਤੁਸੀਂ ਵਧਾਈ ਦੇ ਪਾਤਰ ਆ। ਤੇ ਕਿਉਂਕਿ ਤੁਸੀਂ ਪਿਛਲੇ ਸਮੇਂ ਦੌਰਾਨ ਜਦੋਂ ਸਾਡੀ ਐਜੀਟੇਸ਼ਨ ਚੱਲ ਰਹੀ ਸੀਗੀ, ਸਾਡਾ ਸੰਘਰਸ਼ ਚੱਲ ਰਿਹਾ ਸੀਗਾ, ਕੇਸ ਚੱਲ ਰਿਹਾ ਸੀਗਾ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ, ਉਸ ਵੇਲੇ ਵੀ ਤੁਸੀਂ ਇੱਥੇ ਮੀਟਿੰਗਾਂ ਜਿਹੜੀਆਂ ਕਰਵਾਈਆਂ, ਫਾਈਨੈਂਸ਼ੀਅਲੀ ਵੀ ਸਾਰਿਆਂ ਨੇ ਮਦਦ ਕੀਤੀ ਤੇ ਉਸ ਤੋਂ ਬਾਅਦ ਇੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਬੁਲਾ ਕੇ ਤੁਸੀਂ ਟੀਮ ਦਾ ਜਿਹੜਾ ਬਹੁਤ ਹੀ ਵਧੀਆ ਢੰਗ ਦੇ ਨਾਲ, ਚੰਗੇ ਢੰਗ ਦੇ ਨਾਲ ਮਾਣ ਸਨਮਾਨ ਕੀਤਾ। ਫਿਰ ਸਾਨੂੰ ਜਿਹੜੀ ਇਹ ਗੱਲ, ਇਸ ਗੱਲ ਤੇ ਮਾਣ ਮਹਿਸੂਸ ਹੁੰਦਾ ਤੇ ਮਾਣ ਮਹਿਸੂਸ ਹੋਣ ਦੇ ਨਾਲ ਸਾਨੂੰ ਇਹ ਲੱਗਾ ਕਿ ਪਿਛਲੇ ਸਮੇਂ ਦੌਰਾਨ ਜਿਹੜੀ ਇੱਕ ਵਿਸ਼ੇਸ਼ ਟੀਚੇ ਨੂੰ ਲੈ ਕੇ ਅਸੀਂ ਚੱਲੇ ਸੀਗੇ, ਤਕਰੀਬਨ ਚਾਲੀ ਸਾਲ ਤੋਂ ਮੈਂ ਇਹਦੇ ਵਿੱਚ ਹਾਂ, ਸੰਘਰਸ਼ਾਂ ਦੇ ਵਿੱਚ ਹਾਂ। ਵੀਹ ਸਾਲ ਤੋਂ ਆਪਣਾ ਜਿਹੜਾ ਕੇਸ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਵਿੱਚ ਲੱਗਿਆ ਹੋਇਆ ਸੀਗਾ, ਚੌਦਾਂ ਸਾਲ ਸੁਪਰੀਮ ਕੋਰਟ ਦੇ ਵਿੱਚ ਲੱਗਿਆ ਆਪਣੇ ਰਾਖਵੇਂਕਰਨ ਵਾਲਾ, ਸਬ ਕਲਾਸੀਫਿਕੇਸ਼ਨ ਵਾਲਾ। ਹਾਈ ਕੋਰਟ ਤੋਂ ਆਪਾਂ ਹਾਰ ਗਏ ਸੀਗੇ। ਹਾਰਨ ਤੋਂ ਬਾਅਦ ਜਿਹੜੀ ਰਿਟ ਪਟੀਸ਼ਨ ਪਾਈ ਸੀਗੀ ਪੰਜਾਬ ਸਰਕਾਰ ਵੱਲੋਂ, ਉਹਦੇ 'ਚ ਸਾਡਾ ਭਾਈਚਾਰੇ ਵੱਲੋਂ ਅਸੀਂ ਭਾਗੀਦਾਰ ਉਹਦੇ ਬਣੇ, ਹਿੱਸੇਦਾਰ ਬਣੇ। ਵਧੀਆ ਵਕੀਲਾਂ ਦੀ ਟੀਮ ਦੇ ਨਾਲ ਸ਼੍ਰੀ ਸਿੱਬਲ ਸਾਹਿਬ ਵਰਗੇ ਵਕੀਲਾਂ ਦੀ ਮਦਦ ਦੇ ਨਾਲ ਇਹ ਜਿਹੜਾ ਕੇਸ ਜਿਹੜਾ ਹੈ ਉਸ ਨੂੰ ਜਿੱਤ ਲਿਆ ਗਿਆ ਤੇ ਜਿੱਤਣ ਤੋਂ ਬਾਅਦ ਉਸ ਨੂੰ ਕੌਮ ਦੇ ਝੋਲੀ ਦੇ ਵਿੱਚ ਪਾ ਦਿੱਤਾ ਗਿਆ। ਤੇ ਜੇਕਰ ਇਹ ਕਹਿ ਲਿਆ ਜਾਵੇ ਵੀ ਇਸ ਨੂੰ ਸਿਰਫ ਪੰਜਾਬ ਦੀ ਝੋਲੀ ਦੇ ਵਿੱਚ ਹੀ ਨਹੀਂ ਪਾਇਆ, ਬਲਕਿ ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਸ਼ਡਿਊਲਡ ਕਾਸਟਾਂ ਦੇ ਵਿੱਚ ਡਿਪਰੈਸਡ ਕਾਸਟਾਂ ਨੇ, ਜਿਨ੍ਹਾਂ ਨੂੰ ਅਜੇ ਤੱਕ ਵੀ ਸਰਵਿਸ ਦੇ ਵਿੱਚ ਆਪਣੀ ਪ੍ਰੋਪਰ ਹਿੱਸੇਦਾਰੀ ਨਹੀਂ ਮਿਲੀ, ਉਹਨਾਂ ਵਾਸਤੇ ਇੱਕ ਇਹ ਚਾਨਣ ਮਨਾਰਾ ਬਣ ਗਿਆ। ਤੇ ਉਸ ਚਾਨਣ ਮਨਾਰੇ ਦੇ ਤਹਿਤ ਹੀ ਤੇਲੰਗਾਨਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਹਰਿਆਣੇ ਦੇ ਵਿੱਚ ਦੁਬਾਰਾ ਤੋਂ ਉਹਨਾਂ ਨੂੰ ਰਾਖਵਾਂਕਰਨ ਮਿਲ ਗਿਆ ਤੇ ਬਾਕੀ ਸਟੇਟਾਂ ਜਿਹੜੀਆਂ ਉਹ ਜੱਦੋ-ਜਹਿਦ ਕਰ ਰਹੀਆਂ।
ਪੰਜਾਬ ਨੇ ਮੀਲ ਪੱਥਰ ਗੱਡਿਆ, ਭਾਵੇਂ ਕਿ ਉੱਨੀ ਸੌ ਪਝੱਤਰ ਤੋਂ ਸਾਨੂੰ ਮਿਲਿਆ ਹੋਇਆ ਸੀਗਾ, ਪਰ ਜਦੋਂ ਤੋਂ ਇਹ ਮਿਲਿਆ ਸੀਗਾ ਪੰਜਾਹ ਪਰਸੈਂਟ ਪਹਿਲ ਦੇ ਆਧਾਰ 'ਤੇ ਰਾਖਵਾਂਕਰਨ, ਉਦੋਂ ਤੋਂ ਹੀ ਇਹਦੇ 'ਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜੀ ਪ੍ਰੋਬਲਮ ਖੜ੍ਹੀ ਹੁੰਦੀ ਸੀ, ਭਾਵੇਂ ਉਹ ਪੋਲੀਟੀਕਲੀ ਹੋਵੇ, ਭਾਵੇਂ ਸਮਾਜਿਕ ਹੋਵੇ ਤੇ ਭਾਵੇਂ ਉਹ ਲੀਗਲੀ ਹੋਵੇ, ਉਹ ਲਗਾਤਾਰ ਲੜਾਈ ਹੈ ਤੇ ਸਾਨੂੰ ਇਹ ਲੜਾਈ ਖੁਦ ਆਪ ਲੜਨੀ ਚਾਹੀਦੀ। ਉਸ ਨੂੰ ਲੜਿਆ ਗਿਆ। ਤੁਸੀਂ ਸਾਰਿਆਂ ਨੇ, ਕਿਸੇ ਨੇ ਹਜ਼ਾਰ ਪਾਇਆ, ਦੋ ਹਜ਼ਾਰ, ਪੰਜ ਹਜ਼ਾਰ, ਮਤਲਬ ਲੱਖਾਂ ਰੁਪਈਆ ਤੱਕ ਤੁਸੀਂ ਸਾਰਿਆਂ ਨੇ ਉਹਦੇ 'ਚ ਆਪਣਾ ਹਿੱਸਾ ਪਾਇਆ। ਤੇ ਉਹ ਜਿਹੜਾ ਕਰੋੜਾਂ ਦੀ ਜਿਹੜੀ ਫੀਸ ਉਹ ਅਸੀਂ ਤਾਂ ਦੇ ਸਕੇ ਕਿਉਂਕਿ ਸਾਰਾ ਭਾਈਚਾਰਾ ਇਕੱਠਾ ਸੀਗਾ, ਨਾਲ ਸੀਗਾ ਤੇ ਤੁਸੀਂ ਵਿਸ਼ਵਾਸ ਕੀਤਾ। ਤੇ ਜੇਕਰ ਤੁਸੀਂ ਵਿਸ਼ਵਾਸ ਕੀਤਾ ਤੇ ਤੁਹਾਡੇ ਵਿਸ਼ਵਾਸ ਨੂੰ ਵੀ ਸਾਡੀ ਟੀਮ ਨੇ ਉਸ ਨੂੰ ਟੁੱਟਣ ਨਹੀਂ ਦਿੱਤਾ, ਕਿਉਂਕਿ ਸਾਨੂੰ ਲੱਗਦਾ ਇਹ ਜਦੋਂ ਕਾਂਸਟੀਟਿਊਸ਼ਨਲ ਬੈਂਚ ਦੇ ਸਾਹਮਣੇ ਕੇਸ ਹੋਵੇ ਤਾਂ ਉਸ ਵੇਲੇ ਜਿਹੜੇ ਉਸ ਨੂੰ ਟੈਕਲ ਕਰਨਾ, ਉਸ ਦੇ ਵਾਸਤੇ ਕੇਸ ਤਿਆਰ ਕਰਵਾਉਣੇ, ਉਸ ਦੇ ਵਾਸਤੇ ਫੈਕਟਸ ਲੱਭਣੇ, ਉਹਦੀ ਹਿਸਟਰੀ ਨੂੰ ਲੱਭਣਾ, ਉਹਦੇ ਬੇਸਸ ਲੱਭਣੇ, ਬੜਾ ਔਖਾ ਕੰਮ ਸੀ, ਬਹੁਤ ਔਖਾ ਕੰਮ ਸੀ, ਟਫ ਵਰਕ ਸੀ। ਤਿੰਨ ਚਾਰ ਸਾਲ ਤੱਕ ਸਾਡੀ ਟੀਮ ਜਿਹੜੀ ਕਿ ਮੈਂ ਕਹਿ ਇਹ ਜੇ ਇਹ ਕਹਿ ਸਕਾਂ, ਜਿਹਦੇ ਵਿੱਚ ਜਗਜੀਵਨ ਜੀ ਬੈਠੇ ਨੇ, ਸਿੱਧੂ ਸਾਹਿਬ ਬੈਠੇ ਨੇ, ਮਤਲਬ ਆਪਾਂ ਜਿਹੜੀ ਮਿਸਟਰ ਮੇਵਾ ਸਿੰਘ ਜੀ ਬੈਠੇ, ਤੁਸੀਂ ਸਾਰੇ ਹੀ ਸੌਂ ਨਹੀਂ ਸਕੇ, ਸੌਂ ਨਹੀਂ ਸਕੇ ਕਦੀ ਚਾਰ ਘੰਟੇ ਤੋਂ ਵੱਧ। ਮੈਨੂੰ ਨਹੀਂ ਲੱਗਦਾ ਵੀ ਤਿੰਨ ਚਾਰ ਸਾਲ, ਤਿੰਨ ਸਾਲ ਤੱਕ ਮੈਂ ਘੱਟੋ ਘੱਟ ਮੈਂ ਜੋ ਵੱਧ ਤੋਂ ਵੱਧ ਸੌਂਦਾ ਸੀ ਤੇ ਤਿੰਨ ਜਾਂ ਚਾਰ ਘੰਟੇ ਸੌਂ ਜਾਂਦਾ, ਧਿਆਨ ਹੀ ਉੱਥੇ ਲੱਗਿਆ ਹੁੰਦਾ ਸੀ, ਕਿਉਂਕਿ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਜਿਹੜੀ ਸੀਗਾ ਉਹ ਆ ਆ ਗਈ।
ਖੁੰਡਾ ਸਾਹਿਬ ਨੇ ਬੜੀ ਵਿਸਥਾਰਪੂਰਵਕ ਦੱਸਿਆ, ਪਰ ਇੱਕ ਇੱਕ ਤੇ ਦੋ ਗਿਆਰਾਂ, ਜੇ ਅਸੀਂ ਸਾਰੇ ਲੋਕ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦੇ ਹੋਏ ਸਮਾਜ ਦੇ ਵਿੱਚ ਤੁਰਾਂਗੇ ਤਾਂ ਫੇਰ ਹੀ ਇਹ ਜਿਹੜੇ ਇਹ ਲਕਸ਼ ਆ ਜਾਂ ਇਹ ਨਤੀਜੇ ਆ, ਇਹ ਤਾਂ ਹੀ ਸਾਰਥਿਕ ਹੋਣਗੇ ਜਾਂ ਸਿੱਧ ਹੋਣਗੇ। ਸਲਾਹਾਂ ਦੇਣ ਵਾਸਤੇ ਅਸੀਂ ਬਹੁਤ ਜ਼ਿਆਦਾ ਕੁਐਸਚਨਾਂ ਦਾ ਝੜੀ ਲਾ ਦਿੰਦੇ ਕੁਐਸਚਨਾਂ ਦੀ, ਪਰ ਲੋੜ ਵੀ ਹੈ। ਨਾਲ ਇੱਕ ਗੱਲ ਹੋਰ ਵੀ ਹੈ ਵੀ ਸਾਨੂੰ ਵੀ ਨਾਲ ਤੁਰਨ ਦੀ ਲੋੜ ਹੈ। ਇੱਕ ਵਿਅਕਤੀ ਕੁਝ ਨਹੀਂ ਕਰ ਸਕਦਾ। ਕਿਉਂ ਮੇਵਾ ਸਿੰਘ ਜੀ? ਮੇਵਾ ਸਿੰਘ ਹੋਰਾਂ ਨੇ ਬੜੇ ਪਟਿਆਲੇ ਤੋਂ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਕਾਫੀ ਵੱਡਾ ਯੋਗਦਾਨ ਪਾਇਆ। ਧਾਲੀਵਾਲ ਸਾਹਿਬ ਬੈਠੇ ਆ, ਸਾਰੇ ਤੁਸੀਂ ਸੱਜਣ ਸਤਿਕਾਰਯੋਗ ਹੋ।
ਗੱਲ ਹੈ ਸਰਵਿਸ ਦੀ, ਵੀ ਸਰਵਿਸ ਦੇ ਵਿੱਚ ਅਸੀਂ ਆਪਦਾ ਬਣਦਾ ਹੱਕ ਕਿਵੇਂ ਲੈਣਾ ਜਾਂ ਜਿਹੜਾ ਜਿਹੜਾ ਕੋਟਾ ਸਾਡਾ ਲਾਗੂ ਨਹੀਂ ਹੋਇਆ ਉਹਨੂੰ ਕਿਵੇਂ ਉਹਦੇ ਤੇ ਜਿਹੜਾ ਹੈਗਾ ਸਰਕਾਰ ਤੋਂ ਅਸੀਂ ਉਹਦਾ ਚਿੰਤਨ ਤੇ ਮੰਥਨ ਕਰਦੇ ਹੋਏ ਉਹਨਾਂ ਤੋਂ ਆਪਦਾ ਹੱਕ ਹਕੂਕ ਲੈਣਾ। ਬਹੁਤ ਵਧੀਆ ਗੱਲ ਹੈ। ਸਾਨੂੰ ਸਮਾਜਿਕ ਪੱਧਰ ਉੱਚਾ ਚੱਕਣ ਵਾਸਤੇ ਜਿਹੜੇ ਲੋਕ ਸਮਾਜ ਦੇ ਵਿੱਚ ਆਪਣੀ ਬੁੱਧੀ ਦੇ ਨਾਲ ਸੰਵਿਧਾਨਕ ਹੱਕਾਂ ਦੀ, ਬਾਬਾ ਸਾਹਿਬ ਦੇ ਦੁਆਰਾ ਦਿੱਤੇ ਹੋਏ ਹੱਕਾਂ ਦੀ ਪੂਰਤੀ ਕਰਦੇ ਹੋਏ ਆਪਣੇ ਹੱਕ ਪ੍ਰਾਪਤ ਕਰਕੇ ਲੈ ਗਏ ਆ, ਕਿਤੇ ਨਾ ਕਿਤੇ ਉਹਨਾਂ ਗਲੀਆਂ ਮੁਹੱਲਿਆਂ ਵਿੱਚ ਉਹਨਾਂ ਨੂੰ ਮਾਰਗਦਰਸ਼ਕ ਦੇ ਤੌਰ ਤੇ ਤੁਸੀਂ ਪੇਸ਼ ਜ਼ਰੂਰ ਕਰਿਆ ਕਰੋ, ਜਿੱਥੇ ਉਹ ਲੋਕ ਉਹਨਾਂ ਨੂੰ ਵੇਖ ਕੇ ਆਪਣੇ ਬੱਚਿਆਂ ਨੂੰ ਵੀ ਉਸ ਵੱਲ ਤੋਰਨ ਦੀ ਕੋਸ਼ਿਸ਼ ਕਰਨ ਕਿ ਜੇ ਇੱਕ ਸਧਾਰਨ ਘਰਾਂ ਦੇ ਬੱਚੇ ਉੱਠ ਕੇ ਜਸਟਿਸ ਬਣ ਸਕਦੇ ਨੇ, ਇੱਕ ਸਧਾਰਨ ਘਰਾਂ ਦੇ ਬੱਚੇ ਉੱਠ ਕੇ ਜੱਜ ਬਣ ਸਕਦੇ ਨੇ, ਤਾਂ ਇਹ ਗੁਣ ਤੁਹਾਡੇ ਵਿੱਚ ਵੀ ਪੈਦਾ ਕੀਤੇ ਜਾ ਸਕਦੇ ਨੇ। ਕਿਉਂਕਿ ਜਦੋਂ ਉਹ ਵਿਅਕਤੀ ਜਿਹੜੀਆਂ ਜਿਹੜੇ ਕਿਸੇ ਰਿਕਮੈਂਡਡ ਸੀਟਾਂ ਤੇ ਬੈਠੇ ਆ, ਚੰਗੀਆਂ ਪੋਸਟਾਂ ਤੇ ਬੈਠੇ ਆ, ਜਦੋਂ ਉਹ ਸਮਾਜ ਦੇ ਵਿੱਚ ਜਾ ਜਾ ਕੇ ਗੱਲ ਕਰਦੇ ਆ ਤਾਂ ਸਮਾਜ ਉਹਨਾਂ ਦੀ ਗੱਲ ਨੂੰ ਸੁਣਦਾ ਹੈ ਤੇ ਉਹਦੇ ਤੇ ਅਮਲ ਵੀ ਕਰਦਾ ਹੈ।
ਦਿੰਦਾ ਉਹਨਾਂ ਦੀ। ਆਪਣੇ ਸਮਾਜ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈਗੀ ਆ। ਜਿਹੜਾ ਤੁਸੀਂ ਕੰਮ ਕਰ ਰਹੇ ਆ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਮੈਂ ਕਸ਼ਮੀਰ ਸਿੰਘ ਤੇ ਇਹਨਾਂ ਦੀ ਸਮੁੱਚੀ ਟੀਮ ਨੂੰ ਸਲਾਮ ਕਰਦਾ ਤੇ ਮਾਨਯੋਗ ਐਮ ਐਲ ਏ ਸਾਹਿਬ, ਜਸਟਿਸ ਸਾਹਿਬ ਜੋ ਇਹਨਾਂ ਦੀ ਗਾਈਡੈਂਸ ਦੇ ਨਾਲ ਚੱਲੇ ਆ ਇਹ, ਤੇ ਮੈਨੂੰ ਲੱਗਦਾ ਵੀ ਇਹਨਾਂ ਨੇ ਜੋ ਵੀ ਕੰਮ ਸ਼ੁਰੂ ਤੋਂ ਫੜਿਆ ਹੋਊਗਾ ਠੀਕ ਹੀ ਕੀਤਾ ਹੋਊਗਾ। ਤੇ ਮੈਨੂੰ ਤਾਂ ਹੁਣ ਆਪਾਂ ਨੇ ਸਾਢੇ ਬਾਰਾਂ ਪਰਸੈਂਟ ਤਾਂ ਲੈ ਲਈ, ਮੈਂ ਤਾਂ ਇਹੀ ਕਹੂੰਗਾ ਹੁਣ ਆਪਾਂ ਨੂੰ ਇਹਦੇ ਪਰ ਨਿਗਰਾਨੀ ਕਰਨ ਦੀ ਬਹੁਤ ਲੋੜ ਆ।
ਜੋ ਜੱਜਸ ਸਾਹਿਬਾਨ, ਕਸ਼ਮੀਰ ਸਿੰਘ ਖੁੰਡਾ ਜੀ, ਬੇਅੰਤ ਸਿੰਘ ਸਿੱਧੂ ਜੀ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਜੁਝਾਰੂ ਸਾਥੀਓ, ਅੱਜ ਤੁਹਾਡੇ ਨਾਲ ਰੂਬਰੂ ਗੱਲ ਕਰਨ ਦਾ ਮੌਕਾ ਮਿਲਿਆ ਹੈ। ਜ਼ਿੰਦਗੀ ਦੇ ਤਜਰਬੇ ਬੜੇ, ਮੈਨੂੰ ਬੈਠੇ ਬੈਠੇ ਨੂੰ ਗੱਲ ਯਾਦ ਆ ਗਈ ਤੇ ਮੈਂ ਤਾਂ ਦੱਸਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਜੇ ਕੋਈ ਬੰਦਾ ਉੱਪਰ ਆਪਣਾ ਜਾਂਦਾ ਹੈ, ਫਰਜ਼ ਕਰੋ ਜੱਜ ਸਾਹਿਬ ਬਣੇ ਨੇ, ਇਹਨਾਂ ਦਾ ਕੁਛ ਨਾ ਕੁਛ ਤਾਂ ਇਹਦਾ ਦੇਣ ਹੋਊ ਨਾ ਥੱਲੇ, ਪੜ੍ਹਾਈ ਦੇ ਪੱਖ ਤੋਂ, ਹਰ ਪੱਖ ਤੋਂ, ਮਤਲਬ ਕਿਤੇ ਨਾ ਕਿਤੇ ਮੈਰਿਟ ਦੇ ਵਿੱਚ ਗਏ ਹੋਣੇ ਤਾਂ ਹੀ ਜਾ ਕੇ ਬਣੇ ਨਾ ਜੱਜ ਸਾਹਿਬ। ਮੈਂ ਬੈਂਕ ਦੇ ਵਿੱਚ ਗਿਆ ਤੇ ਮੇਰਾ ਕਲੀਗ ਸੀ ਇੱਕ ਨੇੜੇ ਸਕੂਲ ਦੇ ਵਿੱਚ ਪੜ੍ਹਾਉਂਦਾ, ਹਰਨੇਕ ਸਿੰਘ। ਤੇ ਬੈਂਕ ਦੇ ਵਿੱਚ ਮੈਂ ਲਾਈਨ ਦੇ ਵਿੱਚ ਚਾਰ ਪੰਜ ਮੈਥੋਂ ਮੂਹਰੇ ਸੀ ਤੇ ਮੈਂ ਲਾਈਨ ਦੇ ਵਿੱਚ ਲੱਗ ਗਿਆ ਪੈਸੇ ਕਢਾਉਣ ਵਾਸਤੇ। ਉਹਨੇ ਦੇਖ ਕੇ ਆ ਕੇ ਤੇ ਕਹਿਣ ਲੱਗਾ ਵੀ ਯਾਰ ਐਮ ਐਲ ਏ ਸਾਹਿਬ ਤੁਸੀਂ ਉਹਨੂੰ ਕਹਿੰਦੇ ਦੂਜੇ ਨੂੰ ਮੈਨੇਜਰ ਨੂੰ ਕਹਿੰਦੇ ਮੈਂ ਤੁਹਾਨੂੰ ਪੈਸੇ ਕਢਾ ਦਿੰਦਾ ਉੱਥੋਂ, ਤੁਹਾਨੂੰ ਕੋਈ ਜਾਣ ਲਾਈਨ 'ਚ ਲੱਗਣ ਦੀ ਕੀ ਲੋੜ ਸੀ? ਮੈਂ ਕਿਹਾ ਚੱਲ ਯਾਰ ਆਪਾਂ ਆਮ ਆਦਮੀ, ਕੋਈ ਗੱਲ ਨਹੀਂ, ਏਡੀ ਹੀ ਗੱਲ ਹੈ। ਨਾਲ ਨਾਲ ਮੇਰੇ ਤੋਂ ਉਹਨੇ ਇੱਕ ਟੋਨ ਮਾਰਿਆ, ਮੈਨੂੰ ਕਹਿੰਦਾ ਬੜੀ ਛਿੱਤਰ ਨਾਲ ਘੁੱਗੀ ਕੁੱਟੀ, ਕਹਿੰਦਾ ਯਾਰ ਐਮ ਐਲ ਏ ਬਣਨ ਤੋਂ ਥੋੜ੍ਹਾ ਜਿਹਾ ਮਤਲਬ ਦੋ ਚਾਰ ਮਹੀਨੇ ਬਾਅਦ ਮੈਨੂੰ ਮਿਲਿਆ ਕਿਤੇ। ਹੁਣ ਜਿਹੜਾ ਮੈਂ ਸੰਘਰਸ਼ ਕੀਤਾ ਜ਼ਿੰਦਗੀ ਦੇ ਵਿੱਚ, ਉਹਨੂੰ ਤਾਂ ਨਹੀਂ ਨਾ ਪਤਾ। ਉਹਨੂੰ ਤਾਂ ਇਕੱਲਾ ਐਂ ਲੱਗਦਾ ਵੀ ਮਾਸਟਰ ਯਾਰ ਬਲਦੇਵ ਸਿੰਘ ਸਾਡੇ ਨਾਲ ਕੱਲ੍ਹ ਪੜ੍ਹਾਉਂਦਾ ਹੁੰਦਾ ਸੀਗਾ ਪ੍ਰਾਇਮਰੀ ਸਕੂਲ ਦੇ ਵਿੱਚ, ਤੇ ਅੱਜ ਯਾਰ ਇਹ ਐਮ ਐਲ ਏ ਬਣ ਗਿਆ ਇਹ। ਕਹਿੰਦਾ ਯਾਰ ਅਸੀਂ ਤਾਂ ਐਵੇਂ ਉਹਨਾਂ ਦਾ ਹੀ ਕੋਈ ਐਮ ਐਲ ਏ ਰਿਹਾ ਸੁਜਾਨ ਸਿੰਘ ਪਹਿਲਾਂ, ਕਾਫੀ ਮਤਲਬ ਹੈਗੀ ਗੱਲ ਕੋਈ ਪੱਚੀ ਤੀਹ ਚਾਲੀ ਸਾਲ ਪਹਿਲਾਂ ਦੀ ਗੱਲ ਹੋਣੀ, ਸੁਜਾਨ ਸਿੰਘ ਰਿਹਾ ਉਹਨਾਂ ਦਾ ਕੋਈ ਰਿਸ਼ਤੇਦਾਰ। ਕਹਿੰਦਾ ਉਹ ਜਦੋਂ ਆਉਂਦਾ ਸੀ ਅਸੀਂ ਬੱਕਰੇ ਲਿਆਉਂਦੇ, ਸ਼ਰਾਬਾਂ ਲਿਆਉਂਦੇ, ਅਸੀਂ ਐਂ ਕਰਦੇ। ਕਹਿੰਦਾ ਅਸੀਂ ਤਾਂ ਭਾਂਡੇ ਮਾਂਜਣ ਜੋਗੇ ਰਹੇ ਯਾਰ। ਮੈਂ ਕਿਹਾ ਤੁਸੀਂ ਤਾਂ ਇਹ ਕਰਦੇ ਰਹੇ, ਭਾਂਡੇ ਭੁੰਡੇ ਮਾਂਜਦੇ ਰਹੇ, ਮੀਟ ਮੂਟ ਖਵਾਉਂਦੇ ਰਹੇ, ਤੇ ਮੈਂ ਸਮਾਜ ਲਈ ਸੰਘਰਸ਼ ਕੀਤਾ। ਮੇਰੇ ਜ਼ਿੰਦਗੀ ਦੇ ਪੈਂਤੀ ਚਾਲੀ ਸਾਲ ਸਮਾਜ ਦੇ ਸੰਘਰਸ਼ਾਂ ਦੇ ਵਿੱਚ ਦੀ ਲੰਘੀ ਹੋਈ ਜ਼ਿੰਦਗੀ ਹੈ। ਮੈਂ S B C teacher union ਦੇ ਵਿੱਚ ਜਦੋਂ ਆਪਣੇ ਮੈਡਮ ਉੱਥੇ ਫਰੀਦਕੋਟ ਸੀਗੇ, ਡਿਪਟੀ ਡੀ ਓ ਲੱਗੇ, ਉਦੋਂ ਕਾਫੀ ਸਾਡਾ ਕਈ ਵਾਰੀ ਉਹਨਾਂ ਨਾਲ ਚਲੋ ਤਰਕਾ ਤਕਰਾਰ ਵੀ ਹੁੰਦਾ ਸੀ, ਕਿਉਂਕਿ ਅਸੀਂ ਆਪਣੇ ਸਮਾਜ ਦੀ ਗੱਲ ਕਰਦੇ ਸੀ। ਆਪਣੇ ਸਮਾਜ ਦੀ ਗੱਲ ਕਰਦੇ ਹੋਏ ਕਈ ਵਾਰੀ ਤਕਰਾਰ ਵੀ ਹੋਇਆ ਉਹਨਾਂ ਨਾਲ। S B C teacher union ਦੇ ਵਿੱਚ ਕੰਮ ਕੀਤਾ ਧੜੱਲੇ ਨਾਲ, ਇਹ ਨਹੀਂ ਵੀ ਲੁਕ ਛੁਪ ਕੇ। ਜਿਹੜੇ ਗੱਲ ਡੀਓ ਮੈਡਮ ਬਹਿਲ ਹੁੰਦੇ ਸੀ, ਜਿਹੜੇ ਉਹ ਕਹਿੰਦੇ ਸੀ ਵੀ ਮੈਂ ਕਰਨਾ ਨਹੀਂ, ਉਹ ਵੀ ਅਸੀਂ ਬੜੇ ਧੱਕੇ ਨਾਲ ਕਰਵਾਏ। ਕਿਉਂ? ਕਿਉਂਕਿ ਸਾਡੇ ਨਾਲ ਸਮਾਜ ਖੜਾ ਹੋਇਆ ਸੀ। ਜੇ ਕੋਈ ਦੂਜੇ ਜਥੇਬੰਦੀਆਂ ਦੇ ਆਪਾਂ ਸੌ ਸੌ ਇਕੱਠਾ ਹੁੰਦਾ ਸੀ ਤਾਂ ਸਾਡਾ ਅੱਠ ਸੌ ਬੰਦਾ ਇਕੱਠਾ ਹੁੰਦਾ ਸੀ ਉੱਥੇ। ਉਹਦਾ ਇੰਨਾ ਪ੍ਰਭਾਵ ਸੀਗਾ। ਉਹ ਕਿਉਂ ਪ੍ਰਭਾਵ ਸੀ? ਜੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਮਿਲਦੇ ਸੀ, ਲੋਕਾਂ ਦੇ ਕੰਮ ਹੁੰਦੇ ਸੀ ਤਾਂ ਹੀ ਸੀ ਨਾ। ਫਿਰ ਬਾਮਸੇਫ ਦੇ ਵਿੱਚ ਕੰਮ ਕੀਤਾ, ਇੱਕ ਬਹੁਜਨ ਸਮਾਜ ਪਾਰਟੀ ਦਾ ਮੁਲਾਜ਼ਮ ਵਿੰਗ ਸੀ, ਉਹਦੇ ਵਿੱਚ ਪੰਦਰਾਂ ਵੀਹ ਸਾਲ ਲਾਏ। ਮਜ਼੍ਹਬੀ ਸਿੱਖ ਬਾਲਮੀਕ ਭਲਾਈ ਫਰੰਟ, ਉਹਦੇ ਵਿੱਚ ਮੈਂ ਸੱਤ ਅੱਠ ਸਾਲ ਉਹ ਚਲਾਏ। ਤਾਂ ਮੇਰਾ ਮੇਰਾ ਕਹਿਣ ਦਾ ਮਤਲਬ ਇਹ ਸੀ, ਉਹਨੂੰ ਇਹ ਨਹੀਂ ਦਿਖਦਾ ਸੀ ਵੀ ਮਾਸਟਰ ਬਲਦੇਵ ਸਿੰਘ ਨੇ ਆਹ ਵੀ ਕੰਮ ਕੀਤਾ, ਸਮਾਜ ਲਈ ਵੀ ਕੰਮ ਕੀਤਾ। ਤੇ ਮੈਂ ਕਿਹਾ ਮੈਂ ਚਾਰ ਸਾਲ ਮੇਰੀ ਸਰਵਿਸ ਰਹਿੰਦੀ ਸੀ, ਚਾਰ ਸਾਲ ਸਰਵਿਸ ਛੱਡ ਕੇ, ਚਾਰ ਸਾਲ ਪਹਿਲਾਂ ਸਰਵਿਸ ਛੱਡ ਕੇ ਤੇ ਮੈਂ ਸਿਆਸਤ ਦੇ ਵਿੱਚ ਆ ਗਿਆ ਤੇ ਮੈਨੂੰ ਟਿਕਟ ਨਹੀਂ ਮਿਲੀ। ਮੇਰੇ ਡੀਓ ਸਾਹਿਬ, ਮੇਰੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਕਹਿੰਦਾ ਯਾਰ ਬਲਦੇਵ ਤੂੰ ਜੁਆਇਨ ਕਰ ਜਾ, ਵੀ ਤੈਨੂੰ ਟਿਕਟ ਤਾਂ ਮਿਲੀ ਨਹੀਂ ਯਾਰ। ਮੈਂ ਕਿਹਾ ਨਹੀਂ, ਹੁਣ ਮੈਂ ਮੈਂ ਕਿਹਾ ਜਿਹੜੇ ਪਾਸੇ ਚੱਲ ਪਿਆ ਤਾਂ ਚੱਲ ਪਿਆ। ਚਲੋ ਮਿਹਨਤ ਕੀਤੀ, ਅਗਲੇ ਵਾਰ ਐਮ ਐਲ ਏ ਦੀ ਟਿਕਟ ਮਿਲ ਗਈ, ਐਮ ਐਲ ਏ ਦੀ ਟਿਕਟ ਜਿੱਤ ਗਏ। ਮੇਰਾ ਇਹ ਦੱਸਣ ਦਾ ਮਕਸਦ ਇਹ ਸੀਗਾ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰੋਗੇ ਤਾਂ ਕਿਤੇ ਨਾ ਕਿਤੇ ਬੈਨੀਫਿਟ ਹੋਵੇਗਾ, ਸਫਲਤਾ, ਤੁਸੀਂ ਸਫਲਤਾ ਵਾਲੇ ਪਾਸੇ ਜਾਓਗੇ। ਜੇ ਤੁਸੀਂ
ਤੇ ਸਾਡੇ ਇਲਾਕੇ ਦੇ ਵਿੱਚ ਸਰਦਾਰ ਜੀ ਜਾਣਦੇ ਹੋਣੇ ਆ, ਸਰਦਾਰ ਸੋਹਣ ਸਿੰਘ ਤੇ ਸਰਦਾਰ ਰਣਜੀਤ ਸਿੰਘ ਦੋ ਟੀਚਰ ਸਨ ਉਸ ਇਲਾਕੇ 'ਚ, ਜਿਹੜੇ ਸਾਈਕਲਾਂ 'ਤੇ ਪਿੰਡਾਂ ਵਿੱਚ ਜਾ ਕੇ ਇਹ ਪ੍ਰਚਾਰ ਕਰਦੇ ਸੀ ਵੀ ਆਪਦੇ ਬੱਚਿਆਂ ਨੂੰ ਪੜ੍ਹਾਓ।
ਸਭ ਤੋਂ ਵੱਡੀ ਚੀਜ਼ ਐਜੂਕੇਸ਼ਨ। ਅਸੀਂ ਇਸ ਵੱਲ ਜ਼ਿਆਦਾ ਧਿਆਨ ਦੇ ਕੇ ਆਪਣੇ ਬੱਚਿਆਂ ਨੂੰ ਜੇ ਕੋਸ਼ਿਸ਼ ਕਰਕੇ ਉੱਪਰ ਲਿਆਵਾਂਗੇ ਤੇ ਸਾਡਾ ਸਮਾਜ ਆਪਣੇ ਆਪ ਹੀ ਤਾਂਹ ਨੂੰ ਚਲਾ ਜਾਏਗਾ। ਇਹਨਾਂ ਸ਼ਬਦਾਂ।
ਸਤਿਕਾਰਯੋਗ ਸਰਦਾਰ ਬਘੇਲ ਸਿੰਘ ਜੀ, ਸਾਬਕਾ ਜ਼ਿਲ੍ਹਾ ਤੇ ਸੈਸ਼ਨ ਜੱਜ ਸਰਦਾਰ ਕਸ਼ਮੀਰ ਸਿੰਘ ਜੀ ਖੁੱਡਾ ਤੇ ਮਜ਼੍ਹਬੀ ਸਿੱਖ ਵਾਲਮੀਕ ਸਮਾਜ ਦੇ ਜਾਗਰਤ ਭਰਾਓ, ਫਤਿਹ ਪ੍ਰਵਾਨ ਕਰਨਾ, ਫਤਿਹ ਦਾ ਜਵਾਬ ਫਤਿਹ ਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰਿਆਂ ਨੂੰ ਜਾਗਰਤ ਕੀਤਾ ਹੈ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਹੈ, ਪਰ ਮੈਂ ਉਹਨਾਂ ਬਜ਼ੁਰਗਾਂ ਦਾ, ਉਹਨਾਂ ਆਪਣੇ ਵੱਡਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਪੰਦਰਾਂ ਮਈ ਉੱਨੀ ਸੌ ਪਝੱਤਰ ਨੂੰ ਸਾਨੂੰ ਇਹ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਲੈ ਕੇ ਦਿੱਤੀ ਸੀ, ਜਿਨ੍ਹਾਂ 'ਚ ਇਹ ਜਦੋਂ, ਵੈਸੇ ਤਾਂ ਬੜੀ ਲੰਬੀ ਸਟੋਰੀ ਹੈ ਜੇ ਮੈਂ ਸੁਣਾਵਾਂ ਵੀ ਰਿਜ਼ਰਵੇਸ਼ਨ ਮਿਲੀ ਕਿਸ ਤਰ੍ਹਾਂ ਸੀ। ਸਰਦਾਰ ਗਿਆਨੀ ਜੈਲ ਸਿੰਘ ਜੀ ਉਸ ਸਮੇਂ ਦੇ ਮੁੱਖ ਮੰਤਰੀ ਸੀ। ਸਾਡੇ ਦੋ ਤਿੰਨ ਐਮ ਐਲ ਏ ਮੁੱਖ ਮੰਤਰੀ ਕੋਲ ਗਏ ਕਿ ਜੀ ਸਾਡੇ ਬੱਚੇ ਸਿਲੈਕਟ ਨਹੀਂ ਹੋ ਰਹੇ, ਕੋਈ ਲੱਭੋ। ਗਿਆਨੀ ਜੀ ਨੇ ਸੁਜੈਸ਼ਨ ਦਿੱਤਿਆ ਕਿ ਤੁਸੀਂ ਕੋਈ ਮੁੱਦਾ ਤੇ ਉਠਾਓ ਤੇ ਮੁੱਦਾ ਤੇ ਉਠਾਓ। ਤੇ ਅਸੈਂਬਲੀ ਦਾ ਸੈਸ਼ਨ ਆਇਆ, ਇਹ ਮਈ ਤੋਂ ਪਹਿਲਾਂ ਦੀ ਗੱਲ ਹੈ, ਜਿਹੜਾ ਜਨਵਰੀ ਫਰਵਰੀ 'ਚ ਸੈਸ਼ਨ ਸੀ, ਔਰ ਰਿਕਾਰਡ ਹੈ ਕਿ ਮੁੱਦਾ ਉਠਾਉਣ ਵਾਲੇ ਸੀ।
ਹਾਸ਼ੀਆ ਲੋਕ ਦਲ ਦੇ ਵਿੱਚ ਐਡਵਾਈਜ਼ਰੀ ਕਮ ਕਾਨੂੰਨੀ ਸਲਾਹਕਾਰ ਕਮੇਟੀ ਦੇ ਵਿੱਚ ਇਹਨਾਂ ਨੂੰ ਸ਼ਾਮਲ ਕਰਦੇ ਆ ਤੇ ਮੇਰੀ ਸਾਥੀਆਂ ਨੂੰ ਬੇਨਤੀ ਹੈ ਕਿ ਉਹਦੇ ਵਿੱਚ ਜਸਟਿਸ ਨਿਰਮਲ ਸਿੰਘ ਜੀ ਨੇ ਤੇ ਐਮ ਐਲ ਏ ਸਾਹਿਬ, ਮੇਰੀ ਤੁਹਾਨੂੰ ਬੇਨਤੀ ਆ ਕਿ ਤੁਸੀਂ ਹਾਰਾਂ ਦੇ ਨਾਲ ਇਹ ਜਿਹੜੀ ਕਮੇਟੀ ਦਾ ਆਪਾਂ ਸਾਰੇ ਦਾ ਸਵਾਗਤ ਕਰਨਾ ਜੀ। ਤੇ ਆਓ ਤੁਸੀਂ ਆਓ ਜੀ। ਜਸਟਿਸ ਨਿਰਮਲ ਸਿੰਘ ਜੀ, ਇਹ ਸਾਡੀ ਐਡਵਾਈਜ਼ਰੀ ਕਮੇਟੀ ਦੇ ਕਮ ਕਾਨੂੰਨੀ ਸਲਾਹਕਾਰ ਕਮੇਟੀ ਦੇ, ਜੇ ਸਰ ਤੁਹਾਨੂੰ ਪ੍ਰਵਾਨ ਹੋਵੇ ਤੇ ਇਹਨਾਂ ਨੂੰ ਚੇਅਰਮੈਨ ਨਿਯੁਕਤ ਕਰ ਦਈਏ ਜੀ, ਜੇ ਹਾਂ ਹਾਊਸ ਨੂੰ ਪ੍ਰਵਾਨ ਹੋਵੇ ਤੇ ਜੀ ਬੋਲੋ ਜੀ, ਕਰ ਦਈਏ? ਹਾਂਜੀ ਜਸਟਿਸ ਸਾਹਿਬ, ਜੱਜ ਸਾਹਿਬ, ਚਲੋ ਧੰਨਵਾਦ।
ਮੈਂ ਪੜ੍ਹਾਂ
ਹਾਂਜੀ ਪਾ ਦਿਓ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂਜੀ, ਉਧਰ ਉਧਰ ਜਸਟਿਸ ਹਾਂ ਬਘੇਰ ਸਿੰਘ ਜੀ ਤੇਜੀ ਸਾਹਿਬ, ਆਓ ਸਰ ਤੁਸੀਂ ਵੀ ਅੱਗੇ ਆਓ ਜੀ, ਤੁਸੀਂ ਅਗਲਿਆਂ ਨੂੰ ਦਿਓ ਜੀ। ਹਾਂਜੀ, ਅਗਲਿਆਂ ਤੋਂ ਜੀ ਆਓ ਜੀ, ਹਾਂ ਆਓ ਜੀ।
ਹੁਣ ਤੁਸੀਂ ਪਾਓ ਜੀ।
ਨਹੀਂ ਨਹੀਂ ਜੀ, ਉਧਰ ਉਧਰ ਪਾਓ ਜੀ, ਇਹ ਉਧਰ। ਹਾਂ ਚਲੋ, ਇਹਦਾ ਫੋਟੋ ਵੀ ਲੈ ਲਿਓ, ਫੋਟੋ ਇਹਦਾ ਫੋਟੋ ਲੈ ਲਿਓ ਜੀ। ਜਸਟਿਸ ਬਘੇਰ ਸਿੰਘ ਜੀ ਇਸੇ ਕਮੇਟੀ ਦੇ ਸਾਡੇ ਕੋ ਚੇਅਰਮੈਨ ਹੋਣਗੇ। ਹਾਂਜੀ, ਜਸਟ ਜਸਟਿਸ ਰਾਜਪਾਲ ਜੀ, ਆਓ ਜੀ। ਸਰ ਤੁਸੀਂ ਇਹਨਾਂ ਨੂੰ ਕਰ ਲਿਓ। ਇਹ ਵੀ ਸਾਡੀ ਕਾਨੂੰਨੀ ਸਲਾਹਕਾਰ ਕਮੇਟੀ ਦੇ ਕੋ ਚੇਅਰਮੈਨ ਹੋਣਗੇ ਤਾਂ ਬਹੁਤ ਜਿਹੜੀ ਸਾਨੂੰ ਵਧੀਆ ਐਡਵਾਈਸ ਕਰਦੇ ਰਹੇ ਨੇ ਤੇ ਗਾਂਹ ਵੀ ਕੀਤੀ ਆ ਕਿ ਅਸੀਂ ਸਮਾਜ ਨੂੰ ਇਕੱਠਿਆਂ ਕਰ ਸਕਦੇ ਹਾਂ।
ਜੀ ਮੈਂ ਸੁਨੇਹਾ।
ਨਾ ਫੋਟੋ ਫੋਟੋ ਇੱਕ ਇਹ ਸਾਰਿਆਂ ਦੀ।